Raja Warring ਨੇ ਪ੍ਰਧਾਨ ਹੋਣ ਦੇ ਬਾਵਜੂਦ, ਐਮਪੀ ਹੋਣ ਦੇ ਬਾਵਜੂਦ ਕਾਂਗਰਸ ਪਾਰਟੀ ਨੂੰ ਬਹੁਤ ਪਿੱਛੇ ਕਰ ਦਿੱਤਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਹੁਣ ਕਾਂਗਰਸ ਪਾਰਟੀ ਦਾ ਅਗਲਾ ਪ੍ਰੋਗਰਾਮ ਕੀ ਹੋਵੇਗਾ? ਕਾਂਗਰਸ ਪਾਰਟੀ ਹੋਏ ਨੁਕਸਾਨ ਨੂੰ ਕਿਵੇਂ ਝੱਲੇਗੀ, ਇਹਨੂੰ ਓਵਰਕਮ ਕਿਵੇਂ ਕਰੂਗੀ ਤੇ ਆਉਂਦੇ ਸਮੇਂ ਦੇ ਵਿੱਚ ਕਿਹੜਾ ਫੈਸਲਾ ਸੁਣਾ ਸਕਦੀ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਹੋਰ ਵੀ ਕੁਝ ਸਵਾਲ ਨੇ, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਜਿਹੜੀਆਂ ਵੀਡੀਓਜ਼ ਨਸ਼ਰ ਹੋਈਆਂ ਚਮਕੌਰ ਸਾਹਿਬ ਦੀਆਂ, ਉੱਥੇ ਜੱਫੀ ਪੈ ਗਈ ਇਨਫੈਕਟ charanjit singh channi raja warring ਦੀ, ਪਰ ਐਂ ਲੱਗਦਾ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਇੱਕ ਵੱਡਾ ਪਰਿਵਰਤਨ ਆਉਣ ਵਾਲਾ ਹੈ। ਲੋਕ ਸ਼ਾਇਦ ਦਲਿਤ ਚਿਹਰੇ ਵੱਲ ਜ਼ਿਆਦਾ ਪ੍ਰਭਾਵ ਰੱਖ ਰਹੇ ਆ ਔਰ ਸ਼ਾਇਦ ਹਾਈ ਕਮਾਨ ਵੀ ਰੱਖ ਰਹੀ ਹੈ। ਕੀ ਤੁਹਾਡੇ ਕੀ ਵਿਚਾਰ ਨੇ?
ਦੇਖੋ ਸਾਹਿਬ ਸਿੰਘ ਜੀ, ਇੱਦਾਂ ਹੈ ਕਿ ਜਦੋਂ ਨਵੀਆਂ ਮੰਜ਼ਿਲਾਂ ਬਣਦੀਆਂ ਤੇ ਉਹਦੇ ਲਈ ਨਵੇਂ ਰਸਤੇ ਵੀ ਬਣ ਜਾਂਦੇ ਆ। ਔਰ ਜੇ ਮੈਂ ਕਹਾਂ ਕਿ ਕਾਂਗਰਸ ਪਾਰਟੀ ਜਿਹੜਾ ਉਭਾਰ ਤਰਨ ਤਾਰਨ ਦੇ ਤੋਂ ਬਾਅਦ ਦੇਖਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਦਾ ਰਸਤਾ ਚਰਨਜੀਤ ਚੰਨੀ ਦੇ ਘਰੋਂ ਹੋ ਕੇ ਨਿਕਲਦਾ। ਜੋ ਮੈਂ ਮਹਿਸੂਸ ਕਰ ਰਿਹਾ, ਜੋ ਕਾਂਗਰਸ ਦੇ ਵਿੱਚ ਉਠਾ ਪਟਕ ਦੇਖਣ ਨੂੰ ਮਿਲ ਰਹੀ ਹੈ, ਕਾਰਨ ਇਹ ਹੈਗਾ ਕਿ ਤਰਨ ਤਾਰਨ ਚੋਣਾਂ ਦੇ ਵਿੱਚ ਕਾਂਗਰਸ ਨੂੰ ਇੰਨੀ ਉਮੀਦ ਨਹੀਂ ਸੀ ਕਿ ਕਰਨ ਬੁਰਜ ਦੀ ਜ਼ਮਾਨਤ ਜ਼ਬਤ ਹੋ ਜਾਊਗੀ। ਇਹ ਉਮੀਦ ਨਹੀਂ ਸੀ ਉਹਨਾਂ ਨੂੰ। ਖਾਸ ਕਰਕੇ ਪ੍ਰਤਾਪ ਬਾਜਵੇ ਨੇ ਉਹਦੀ ਟਿਕਟ ਆਪਣੇ ਮੋਢਿਆਂ 'ਤੇ ਲੈ ਕੇ ਲਿਆਂਦੀ ਸੀ ਕਿ ਇਹਦਾ ਜ਼ਿੰਮੇਦਾਰ ਮੈਂ ਵਾਂ, ਇਹ ਟਿਕਟ ਮੈਨੂੰ ਦਿਓ। ਹਾਲਾਂਕਿ ਹਾਈਕਮਾਨ ਇਹ ਚਾਹੁੰਦਾ ਸੀ ਕਿ ਗੁਰਜੀਤ ਔਜਲਾ ਚੋਣਾਂ ਲੜ ਲੇ, ਵੱਡਾ ਚਿਹਰਾ ਲੜੇਗਾ, ਕਾਂਗਰਸ ਦਾ ਮਜ਼ਬੂਤ ਚਿਹਰਾ ਹੋਊਗਾ, ਪਾਰਟੀ ਸਾਰੀ ਇਕਜੁੱਟ ਹੋ ਕੇ ਲੜੂਗੀ ਅਤੇ ਵੋਟ ਪੈ ਜਾਏਗੀ। ਲੇਕਿਨ ਪ੍ਰਤਾਪ ਬਾਜਵਾ ਹਾਈਕਮਾਨ ਦੇ ਅੱਗੇ ਅੜ ਗਿਆ, ਨਹੀਂ ਮੈਂ ਲੈ ਆਊਂਗਾ ਜੀ, ਮੈਂ ਜਿੱਤ ਲਾਂਗੇ ਜੀ ਸੀਟ, ਤੁਸੀਂ ਕਰਨ ਬੁਰਜ ਨੂੰ ਦੇ ਦਿਓ ਜੀ। ਉਹ ਟਿਕਟ ਲੈ ਕੇ ਚੋਣ ਉਹਨੂੰ ਲੜਾਈ, ਉਹਦੀ ਜ਼ਮਾਨਤ ਜ਼ਬਤ ਹੋ ਗਈ। ਹੁਣ ਕਰਨ ਬੁਰਜ ਦੀ ਜ਼ਮਾਨਤ ਜ਼ਬਤ ਹੋਣ ਦਾ ਸਾਰਾ ਠੀਕਰਾ ਰਾਜੇ ਵੜਿੰਗ ਦੇ ਸਿਰ 'ਤੇ ਆ, ਜਿਹਨੇ ਇਹ ਭਰੀ ਮਹਿਫਲ ਦੇ ਵਿੱਚ ਕਹਿ ਦਿੱਤਾ, ਮੀਟਿੰਗ ਦੇ ਵਿੱਚ, ਕਿ ਬੁਰਜ ਪਿੰਡ ਦੇ ਵਿੱਚ ਕਿ ਲੋਕੀ ਪਿੰਡ ਦਾ ਕੁੱਤਾ ਹੀ ਨਹੀਂ ਮਾਣ ਹੁੰਦਾ, ਅਤੇ ਲੋਕਾਂ ਨੇ ਬੜਾ ਉਹਦਾ ਇਹ ਕਿਹਾ ਵੀ ਇਹ ਤਾਂ ਕਰਨ ਬੁਰਜ ਦੀ ਜਲਾਲਤ ਕਰ ਗਿਆ। ਫਿਰ ਬੂਟਾ ਸਿੰਘ ਬਾਰੇ ਗੱਲ ਕਰ ਲਈ, ਜਿੱਥੇ ਮਜ਼੍ਹਬੀ ਸਿੰਘਾਂ ਦਾ ਹੀ ਵੋਟ ਦਾ ਗੜ੍ਹ ਹੈ, ਉੱਥੇ ਜਾ ਕੇ ਬੂਟਾ ਸਿੰਘ ਨੂੰ ਕਾਲਾ ਕਹਿ ਦਿੱਤਾ। ਫਿਰ ਵੀਡੀਓ ਨਸ਼ਰ ਹੋ ਗਈ ਬੱਚਿਆਂ ਵਾਲੀ, ਪੰਥਕ ਸੀਟ ਦੇ ਉੱਤੇ ਕੇਸ਼ਾਂ ਨੂੰ ਜਾ ਕੇ ਆ ਉਹਨਾਂ ਦੀ ਬੇਅਦਬੀ ਕਰ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜਾ ਵਾ ਕਰਨ ਬੁਰਜ ਦਾ ਬੇੜਾ ਡੁਬੋ ਦਿੱਤਾ। ਲੇਕਿਨ ਉਹਦੇ ਨਾਲ ਨਾਲ ਕਾਂਗਰਸ ਦਾ ਇੱਕ ਮਨੋਬਲ ਵੀ ਡਿੱਗ ਗਿਆ। ਇਕੱਲਾ ਉਹਦਾ ਬੇੜਾ ਨਹੀਂ ਡਿੱਗਿਆ, ਕਾਂਗਰਸ ਦਾ ਮਨੋਬਲ ਡਿੱਗ ਗਿਆ ਬਈ ਅਸੀਂ ਇੱਕ ਸਾਲ ਬਾਅਦ ਵਿਧਾਨ ਸਭਾ ਚੋਣਾਂ ਲੜਨ ਜਾ ਰਹੇ ਹਾਂ, ਰਾਜੇ ਵੜਿੰਗ ਨੇ ਤਾਂ ਸਾਰੀ ਪਾਰਟੀ ਦੀ ਜ਼ਮਾਨਤ ਹੀ ਜ਼ਬਤ ਕਰਾਤੀ ਸਾਡੇ ਉਮੀਦਵਾਰ ਦੀ, ਬਈ ਸਾਡੇ ਨਾਲੋਂ ਤਾਂ ਆਜ਼ਾਦ ਉਮੀਦਵਾਰ ਭਾਈ ਮਨਦੀਪ ਸਿੰਘ ਹੀ ਕ੍ਰਾਸ ਕਰ ਗਿਆ। ਫਿਰ ਹੁੰਦੀ ਹੈ ਨਾ ਵੀ ਯਾਰ ਅਸੀਂ ਤਾਂ ਬਹੁਤ ਪਿੱਛੇ ਰਹਿ ਗਏ। ਸੋ ਕਾਂਗਰਸ ਹਾਈ ਕਮਾਨ ਨੇ ਵੀ ਚਿੰਤਾ ਜ਼ਾਹਰ ਕੀਤੀ ਹੈ ਤੇ ਇਸੇ ਚਿੰਤਾ ਦੇ ਵਿੱਚ ਜੋ ਮੈਨੂੰ ਸਾਹਮਣੇ ਆ ਰਹੀਆਂ ਗੱਲਾਂ ਸਾਹਮਣੇ ਆ ਰਹੀਆਂ, ਜੋ ਕਾਂਗਰਸ ਦੇ ਵੱਡੇ ਲੀਡਰ ਮੇਰੇ ਨਾਲ ਗੱਲ ਕਰਦੇ ਨੇ, ਉਹ ਦੱਸਦੇ ਨੇ ਬਈ ਚਰਨਜੀਤ ਚੰਨੀ ਲਈ ਹਾਮੀ ਭਰ ਦਿੱਤੀ ਗਈ ਹੈ ਔਰ ਰਾਜੇ ਵੜਿੰਗ ਦੀ ਥਾਂ 'ਤੇ ਚਰਨਜੀਤ ਚੰਨੀ ਨੂੰ ਕਮਾਨ ਦਿੱਤੀ ਜਾ ਰਹੀ ਹੈ, ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਆਪਾਂ ਆਪਣਾ ਬੈਂਡ ਹੈ ਹੋ ਚੁੱਕਾ ਵੋਟਰਾਂ ਦਾ, ਉਹਨੂੰ ਅਸੀਂ ਸੁਧਾਰ ਸਕੀਏ। 32 ਤੋਂ 34% ਦਲਿਤਾਂ ਦਾ ਵੋਟ ਹੈ, ਦਲਿਤ ਵੋਟ ਨੂੰ ਇਕੱਠਾ ਕਰ ਸਕੀਏ। ਸਾਡਾ ਬੜਾ ਨੁਕਸਾਨ ਹੋ ਗਿਆ, ਮਜ਼੍ਹਬੀ ਸਿੱਖਾਂ ਦੀਆਂ ਵੋਟਾਂ ਹੈਗੀਆਂ, ਉਹਦਾ ਬੜਾ ਨੁਕਸਾਨ ਹੋਇਆ। ਕਿਉਂਕਿ ਦੇਖੋ, ਤੁਹਾਨੂੰ ਮੈਂ ਸਮਝਾਉਣਾ, 2000 ਜੇ ਅਕਾਲੀ ਦਲ ਨੇ 2007 ਤੇ 12 ਚ ਸਰਕਾਰ ਬਣਾਈ ਹੈ ਨਾ, ਤੇ ਦਲਿਤ ਸੀਟਾਂ ਕਰਕੇ ਬਣਾਈ ਹੈ। 7 ਦੇ ਵਿੱਚ ਅਕਾਲੀ ਦਲ ਨੂੰ ਪਈਆਂ 17, ਮਤਲਬ 23 34 ਵਿਧਾਨ ਸਭਾ ਹਲਕੇ ਜਿਹੜੇ ਨਾ ਉਹ ਪੰਜਾਬ ਦੇ ਵਿੱਚ ਸ਼ਡਿਊਲ ਕਾਸਟ, ਸ਼ਡਿਊਲ ਟਰਾਈਬ ਤੇ ਦਲਿਤ ਸੀਟਾਂ ਜਿਹੜੀਆਂ, ਜਿੱਥੇ ਰਿਜ਼ਰਵ ਸੀਟਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਹੈਗੀਆਂ, ਰਾਖਵੀਆਂ ਸੀਟਾਂ ਹੈਗੀਆਂ। 34 ਚੋਂ 17 ਲੈ ਕੇ ਗਈ ਹੈ ਸ਼੍ਰੋਮਣੀ ਅਕਾਲੀ ਦਲ 2007 ਚ, ਔਰ ਭਾਰਤੀ ਜਨਤਾ ਪਾਰਟੀ ਨੇ ਅਲੱਗ ਲਿੱਤੀਆਂ। ਫਿਰ 2012 ਦੀ ਜਦੋਂ ਸਰਕਾਰ ਰਿਪੀਟ ਹੋਈ ਹੈ, ਰਿਪੀਟ ਪਤਾ ਕਿਉਂ ਹੋਈ ਹੈ? ਇਹਨਾਂ ਦੀ ਦਲਿਤ ਵੋਟਰਾਂ ਵਧੀਆਂ ਔਰ 17 ਦੀ ਜਗ੍ਹਾ ਇਹ 21 ਸੀਟਾਂ ਲੈ ਕੇ ਗਏ। 34 ਦੇ ਵਿੱਚੋਂ 21 ਸੀਟਾਂ ਅਕਾਲੀ ਦਲ ਨੇ ਰਾਖਵੀਆਂ ਸੀਟਾਂ ਜਿੱਤੀਆਂ, ਜਿੱਥੇ ਸ਼ਡਿਊਲ ਕਾਸਟ ਤੇ ਉਹਨਾਂ ਲਈ, ਦਲਿਤਾਂ ਲਈ ਰਾਖਵੀਆਂ ਸੀਗੀਆਂ। ਫਿਰ 2012 ਤੋਂ ਬਾਅਦ 17 ਦੇ ਵਿੱਚ ਕਾਂਗਰਸ ਦੀ ਵਾਰੀ ਆਈ। ਕਾਂਗਰਸ ਨੇ 34 ਚੋਂ 21 ਸੀਟਾਂ ਜਿੱਤੀਆਂ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਬੜਾ ਹੌਸਲਾ ਹੁੰਦਾ, 58 ਤਾਂ ਟੋਟਲ ਹੈ, ਜੇ 21 ਜਿੱਤ ਗਏ ਤੇ ਤੁਸੀਂ 30% ਸੀਟਾਂ ਤਾਂ ਜਿੱਤ ਗਏ, ਠੀਕ ਹੈ ਨਾ? ਤੇ 21 ਸੀਟਾਂ ਦਲਿਤਾਂ ਦੀਆਂ ਜਿੱਤੀਆਂ। ਹੁਣ 2022 ਦੀ ਅੱਜ ਆ ਜਾਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਕਿਉਂਕਿ 26 ਸੀਟਾਂ ਦਲਿਤਾਂ ਨੇ ਵੋਟ, ਇਸ ਦਾ ਮਤਲਬ ਬਹੁਤ ਪਾਈ ਆਮ ਆਦਮੀ ਪਾਰਟੀ ਨੂੰ। 26 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ 34 ਚੋਂ, ਤੇ 6 ਕਾਂਗਰਸ ਨੇ ਜਿੱਤੀਆਂ, ਤੇ 2 ਜਿਹੜੀਆਂ ਵਾ ਉਹ ਹੋਰ ਪਾਰਟੀਆਂ 'ਚ ਗਈਆਂ ਵਾ। ਮੈਨੂੰ ਲੱਗਦਾ ਦੋ, ਇੱਕ ਅਕਾਲੀ ਦਲ ਨੇ ਜਿੱਤੀ, ਇੱਕ ਬਹੁਜਨ ਸਮਾਜ ਪਾਰਟੀ ਨੇ ਜਿੱਤੀ। 34 ਪੂਰੀਆਂ ਹੋ ਗਈਆਂ। ਡਾਕਟਰ ਨਛੱਤਰਪਾਲ ਜਿੱਤੇ ਆ ਤੇ ਸੁੱਖੀ ਜਿਹੜੇ ਬੰਗੇ ਵਾਲੇ ਅਕਾਲੀ ਦਲ ਤੋਂ ਜਿੱਤੇ ਆ। 26 ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ, 6 ਕਾਂਗਰਸ ਨੇ ਜਿੱਤੀਆਂ। ਅੱਛਾ, ਹੁਣ ਜਿਹੜੀ ਹੈ ਇਹ ਹਰ ਤੀਜਾ ਵੋਟਰ ਪੰਜਾਬ 'ਚ ਦਲਿਤ ਹੈ, ਠੀਕ ਹੈ ਨਾ? ਸਭ ਤੋਂ ਜ਼ਿਆਦਾ ਵੋਟ ਪੰਜਾਬ ਦੇ ਵਿੱਚ ਦਲਿਤਾਂ ਦਾ, ਇਸ ਕਰਕੇ ਚੰਨੀ ਇੱਕ ਦਲਿਤਾਂ ਦੇ ਆਈਕਨ ਹੈਗੇ ਆ, ਜਲੰਧਰ ਤੋਂ ਮੈਂਬਰ ਪਾਰਲੀਮੈਂਟ ਹੈਗੇ ਆ, ਜਿਨ੍ਹਾਂ ਨੇ ਰਿਕਾਰਡ ਤੋੜ 2024 ਦੇ ਵਿੱਚ ਚੋਣ ਜਿੱਤੀ ਹੈ। ਇਸ ਕਰਕੇ ਕਿਉਂਕਿ ਹਜੇ ਨਾ ਜੋ ਮੈਂ ਦੇਖਦਾ ਪਿਆ ਬਾਕੀ ਪਾਰਟੀਆਂ 'ਚ ਦਲਿਤ ਲੀਡਰਸ਼ਿਪ ਕ੍ਰਾਈਸਿਸ ਹੈ ਬਹੁਤ ਜ਼ਿਆਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਦਲਿਤ ਜਿਹੜੀਆਂ ਸ਼੍ਰੇਣੀਆਂ ਹੈਗੀਆਂ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਜ਼ਬੂਤ ਰਵਿਦਾਸੀਆ ਸਮਾਜ ਹੈ, ਮਜ਼੍ਹਬੀ ਸਿੱਖ ਹੈ, ਭਗਤਾਂ ਦੀ ਵੋਟ ਹੈ।
ਇਹ ਸਭ ਤੋਂ ਜ਼ਿਆਦਾ ਮਜ਼ਬੂਤ ਜਿਹੜੀਆਂ ਹੈਗੀਆਂ ਸ਼੍ਰੇਣੀਆਂ, ਜਿਹਨਾਂ ਨੂੰ ਆਪਾਂ ਕਲਾਸਿਸ ਕਹਿੰਦੇ, ਇਹੀ ਹੈ ਤਿੰਨ ਮੇਨ ਜਿਹੜੀਆਂ ਹੈਗੀਆਂ। ਉੱਦਾਂ ਤਾਂ 39 ਦੇ ਕਰੀਬ ਆਸ-ਪਾਸ ਹੈਗੀਆਂ, ਲੇਕਿਨ ਇਹਨਾਂ ਦਾ ਵੋਟ ਬਹੁਤ ਜ਼ਿਆਦਾ। ਹੁਣ ਬੀਜੇਪੀ ਕੋਲ ਲੀਡਰ ਤਾਂ ਜਿਹੜੇ ਆ ਉਹ ਪੁਰਾਣੇ ਲੀਡਰ ਹੈਗੇ ਆ, ਜਿਹੜੇ ਆ ਮੰਨ ਲਓ ਸੋਮ ਪ੍ਰਕਾਸ਼ ਆ, ਵਿਜੇ ਸਾਂਪਲਾ ਹੈਗੇ ਆ, ਠੀਕ ਹੈ ਨਾ, ਰਜੇਸ਼ ਬਾਗਾ ਹੈਗੇ ਆ। ਇਹ ਚੋਣਾਂ ਹਾਰ ਚੁੱਕੇ ਹੋਏ ਸਾਰੇ, ਫਗਵਾੜੇ ਤੋਂ ਵੀ ਹਾਰ ਗਏ ਹੋਏ ਆ, ਸੋਮ ਪ੍ਰਕਾਸ਼ ਖੁਦ ਹਾਰ ਗਏ ਹੋਏ ਆ। ਅਤੇ ਬੀਜੇਪੀ ਨੇ ਦੋ ਲੀਡਰ ਜੁਆਇਨ ਵੀ ਕਰਾਏ ਆ ਨਵੇਂ, ਸੁਸ਼ੀਲ ਰਿੰਕੂ ਨੂੰ ਜੁਆਇਨ ਕਰਾਇਆ, ਸ਼ੀਤਲ ਅੰਗੁਰਾਲ ਨੂੰ ਜੁਆਇਨ ਕਰਾਇਆ। ਅਤੇ ਹਜੇ ਇਸ ਤੋਂ ਇਲਾਵਾ ਦਲਿਤ ਚਿਹਰੇ ਬੀਜੇਪੀ ਕੋਲ ਹੈ ਨਹੀਂ। ਆਮ ਆਦਮੀ ਪਾਰਟੀ ਕੋਲ ਜਿਹੜੇ ਆ ਬਲਕਾਰ ਸਿੰਘ ਨੇ ਕਰਤਾਰਪੁਰ ਤੋਂ, ਮਜ਼੍ਹਬੀ ਸਿੱਖ ਨੇ, ਮਹਿੰਦਰ ਭਗਤ ਨੇ ਭਗਤ ਬਰਾਦਰੀ ਤੋਂ ਪੰਜਾਬ ਦੇ ਕੈਬਨਿਟ ਮੰਤਰੀ ਨੇ, ਡਾਕਟਰ ਰਵਜੋਤ ਹੈ, ਹੋਰ ਜਿਹੜੇ ਉਹ ਬਾਕੀ ਮਾਲਵੇ ਚੋਂ ਹੈਗੇ ਆ, ਦੁਆਬੇ ਦੀ ਗੱਲ ਕਰ ਰਿਹਾ। ਡਾਕਟਰ ਰਵਜੋਤ ਪੰਜਾਬ ਦੇ ਲੋਕਲ ਬਾਡੀ ਮਿਨਿਸਟਰ ਹੈ, ਹਰਪਾਲ ਚੀਮਾ ਹੈਗੇ ਆ, ਪੰਜਾਬ ਦੇ ਵਿੱਤ ਮੰਤਰੀ ਨੇ। ਸੋ ਮੈਂ ਕਹਿਣ ਦਾ ਮਕਸਦ ਹੈਗਾ ਕਿ ਜਿਹੜੀ ਦਲਿਤ ਲੀਡਰਸ਼ਿਪ ਦਾ ਕ੍ਰਾਈਸਿਸ ਹੈ ਨਾ, ਉਹ ਹਜੇ ਸਾਰੀਆਂ ਪਾਰਟੀਆਂ ਕੋਲ ਹੈਗਾ। ਉਨੀਆਂ ਸੀਟਾਂ, ਉਨੇ ਉਮੀਦਵਾਰ ਉਹਨਾਂ ਕੋਲ ਨਹੀਂ ਹੈਗੇ ਜਿਹੜੇ ਜਿੱਤ ਹਾਸਲ ਕਰ ਸਕਣ। ਸੋ ਜਿਹੜਾ ਕਾਂਗਰਸ ਦਾ ਰੋਡ ਮੈਪ ਮੈਂ ਦੇਖ ਰਿਹਾ ਤਿਆਰ ਹੋ ਰਿਹਾ, ਉਹ ਸਾਰਾ ਤੇ ਸਾਰਾ ਦਲਿਤ ਬੇਸਡ ਫੋਕਸ ਹੋਏਗਾ। ਕਾਰਨ ਇਹ ਹੈ ਕਿ 2000, ਮੈਂ ਤੁਹਾਨੂੰ ਦੱਸਾਂ ਹੁਣ ਦੇਖੋ, ਚੰਨੀ ਉਦੋਂ ਵੀ ਪ੍ਰਧਾਨ ਸੀਗੇ, 2022 ਦੇ ਵਿੱਚ ਮੁੱਖ ਮੰਤਰੀ ਸੀ ਪੰਜਾਬ ਦੇ, ਅਤੇ ਕਾਂਗਰਸ ਨੇ ਉਹਨਾਂ ਨੂੰ ਮੁੱਖ ਮੰਤਰੀ ਐਲਾਨਿਆ ਵੀ ਹੋਇਆ ਸੀ, ਲੇਕਿਨ ਫਿਰ ਵੀ ਚੋਣਾਂ ਹਾਰ ਗਏ। ਅਤੇ ਉਹਦਾ ਇੱਕ ਜਿਹੜਾ ਸਰਵੇਖਣ ਆਇਆ ਵੀ ਆਮ ਆਦਮੀ ਪਾਰਟੀ ਨੇ ਜਿਹੜੀ ਸਟ੍ਰਾਈਕ ਕੀਤੀ ਪੰਜਾਬ 'ਚ, ਉਹ ਸਿੱਖਿਆ ਅਤੇ ਐਜੂਕੇਸ਼ਨ ਅਤੇ ਹੈਲਥ 'ਤੇ ਕੀਤੀ, ਠੀਕ ਹੈ ਨਾ, ਅਤੇ ਬਿਜਲੀ ਮੁਫਤ 'ਤੇ ਕੀਤੀ। ਇਹ ਸਾਰੇ ਜਿਹੜੇ ਨਾ ਐਜੂਕੇਸ਼ਨ ਔਰ ਹੈਲਥ, ਇਹ ਗਰੀਬਾਂ ਦੇ ਮੇਨ ਜਿਹੜੇ ਆ ਮੁੱਦੇ ਆ, ਅਤੇ ਨਾਲ ਫ੍ਰੀ ਬਿਜਲੀ। ਔਰ ਹਜੇ ਪੰਜਾਬ ਦੇ ਵਿੱਚ ਦਲਿਤ ਜਿਹੜੀਆਂ ਆਬਾਦੀਆਂ ਹੈਗੀਆਂ ਮਜ਼੍ਹਬੀ ਸਿੱਖਾਂ ਦੀਆਂ ਜਾਂ ਹੋਰ ਰਵਿਦਾਸੀਆਂ ਦੀਆਂ ਪਿੰਡਾਂ ਦੇ ਵਿੱਚ, ਉਹ ਬਹੁਤ ਗਰੀਬ ਹੈ। ਉਹਨਾਂ ਦੇ ਵਿੱਚ ਹਜੇ ਬਹੁਤ ਫਾਸਲਾ ਹੈ ਉੱਥੇ ਦੇ ਜ਼ਮੀਂਦਾਰਾਂ ਦੇ ਵਿੱਚ ਅਤੇ ਮਜ਼ਦੂਰਾਂ ਦੇ ਵਿੱਚ। ਉਹ ਵੋਟ ਸਾਰੇ ਦਾ ਸਾਰਾ ਬਲੋਕ ਹੋ ਕੇ ਵੋਟ ਐਜੂਕੇਸ਼ਨ ਹੈਲਥ ਦੇ ਕਰਕੇ ਆਮ ਆਦਮੀ ਪਾਰਟੀ ਨੂੰ ਗਿਆ। ਸੋ ਚਰਨਜੀਤ ਚੰਨੀ ਨੂੰ ਮੈਨੂੰ ਲੱਗਦਾ ਹੈ ਕਿ ਰਾਜੇ ਵੜਿੰਗ ਦੀ ਛੁੱਟੀ ਕਰਕੇ ਇਸੇ ਕਰਕੇ ਲਗਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਉਸ 33-34% ਵੋਟ ਹੈ, ਉਹਨੂੰ ਅਸੀਂ ਖੜ੍ਹਾ ਕਰਕੇ ਪਾਰਟੀ ਨਾਲ ਜੋੜ ਸਕੀਏ।
ਮੈਂ ਉਹੀ ਪੁੱਛਣਾ ਚਾਹੁੰਦਾ ਹੈ ਕਿ ਅਜੇ ਤੱਕ ਤਾਂ ਆਫੀਸ਼ੀਅਲ ਕੋਈ ਐਲਾਨ ਹੋਇਆ ਨਹੀਂ, ਮਤਲਬ ਅਸੀਂ ਇਹ ਮੰਨ ਲਈਏ, ਕਿਉਂਕਿ ਆਪਾਂ ਹੁਣ ਗੱਲਬਾਤ ਵੀ ਕਰ ਰਹੇ ਹਾਂ, ਕਿ ਇਹ ਹੋਣ ਵਾਲਾ ਆ?
ਦੇਖੋ, ਪਤਾ ਕੀ ਹੈ, ਜਿਵੇਂ ਮੰਨ ਲਓ ਹੁਣ ਮੈਂ ਦਿਖਣਾ ਸ਼ੁਰੂ ਹੋ ਜਾਂਦਾ ਨਾ, ਕਿਉਂਕਿ ਜਿਨ੍ਹਾਂ ਦੇ ਘਰ ਵਿਆਹ ਹੁੰਦੇ ਆ, ਉਹਨਾਂ ਦੀ ਦਿਉੜੀ ਸਜਣੀ ਸ਼ੁਰੂ ਹੋ ਜਾਂਦੀ ਆ। ਉੱਥੇ ਪਹਿਲਾਂ ਹੀ ਚਹਿਲ ਪਹਿਲ ਸ਼ੁਰੂ ਹੋ ਜਾਂਦੀ, ਭਾਜੀ ਬਣਨੀ ਸ਼ੁਰੂ ਹੋ ਜਾਂਦੀ ਨਾ। ਜਿਵੇਂ ਅੱਜ ਮੰਨ ਲਓ ਚਰਨਜੀਤ ਚੰਨੀ ਹੋਰਾਂ ਦੇ ਘਰੇ ਅਖੰਡ ਪਾਠ ਦਾ ਭੋਗ ਸੀ, ਚਲੋ, ਲੇਕਿਨ ਉੱਥੇ ਪ੍ਰਤਾਪ ਬਾਜਵੇ ਦਾ ਜਾਣਾ ਬੜੀ ਵੱਡੀ ਗੱਲ ਸੀ। ਬੜਾ ਵਿਰੋਧੀ ਮੰਨਿਆ ਜਾਂਦਾ, ਕੱਟੜ ਵਿਰੋਧੀ ਮੰਨੇ ਜਾਂਦੇ ਸੀ। ਉਸ ਤੋਂ ਇਲਾਵਾ ਰਾਜਾ ਵੜਿੰਗ ਦਾ ਜਾਣਾ ਬਹੁਤ ਵੱਡੀ ਗੱਲ ਹੈ। ਔਰ ਸਭ ਤੋਂ ਸੁਖਜਿੰਦਰ ਰੰਧਾਵਾ ਵੀ ਹੋ ਕੇ ਗਏ ਨੇ ਸਵੇਰੇ। ਮੈਂ ਸੁਖਜਿੰਦਰ ਰੰਧਾਵਾ, ਤ੍ਰਿਪਤ ਬਾਜਵਾ, ਸੁਖ ਸਰਕਾਰੀਆ, ਸੁਖਵਿੰਦਰ ਕੋਟਲੀ ਸਾਰੇ ਗਏ ਨੇ, ਰਾਣਾ ਗੁਰਜੀਤ ਗਏ ਨੇ, ਸੁਖਪਾਲ ਖਹਿਰਾ ਗਏ ਨੇ। ਇਸ ਦਾ ਮਤਲਬ ਕਿਤੇ ਨਾ ਕਿਤੇ ਦਿਉੜੀ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਸਾਰੀ ਦੀ ਸਾਰੀ ਪਾਰਟੀ ਗਈ ਹੈ। ਇਹਦਾ ਮਤਲਬ ਕੋਈ ਨਾ ਕੋਈ ਮੈਸੇਜ ਉੱਤੋਂ ਆ ਗਿਆ, ਜਿਹੜੀ ਕਾਂਗਰਸ ਇਕਜੁੱਟ ਹੋ ਕੇ। ਸਭ ਤੋਂ ਵੱਡੀ ਗੱਲ ਹੈ ਕਿ raja warring ਲਾਵ ਲਸ਼ਕਰ ਨਾਲ ਜਾਣੇ ਚਾਹੀਦੇ ਸੀ, ਉਹ ਇਕੱਲੇ ਗਏ ਆ, ਉਹਨਾਂ ਨਾਲ ਕੋਈ ਨਹੀਂ ਗਿਆ। ਇੱਥੋਂ ਹੀ ਸੰਕੇਤ ਮਿਲਦਾ, ਇੱਥੋਂ ਹੀ ਇਹ ਮੈਸੇਜ ਮਿਲਦਾ ਪਿਆ ਕਿ ਰਾਜੇ ਵੜਿੰਗ ਨੂੰ ਟਿਕਟ ਦੇ ਦਿੱਤੀ ਗਈ ਹੈ ਵੀ ਤੁਸੀਂ ਬੈਠੋ ਘਰੇ ਤੇ ਚੰਨੀ ਦੇ ਵਿਹੜੇ ਜਾ ਕੇ ਲਾਓ ਰੌਣਕਾਂ। ਤੇ ਉੱਥੇ ਇਸੇ ਕਰਕੇ ਮੈਨੂੰ ਲੱਗਦਾ ਕਿ ਸਾਰੀ ਦੀ ਸਾਰੀ ਲੀਡਰਸ਼ਿਪ, ਦੇਖੋ ਪਵਨ ਆਦੀਆ ਗਏ ਨੇ, ਠੀਕ ਹੈ ਨਾ, ਮਤਲਬ ਕਿਹੜਾ ਨਹੀਂ ਸੀ, ਡਾਕਟਰ ਰਾਜਕੁਮਾਰ ਵੇਰਕਾ ਗਏ ਨੇ ਅੰਮ੍ਰਿਤਸਰ ਤੋਂ, ਕਿਹੜੇ ਲੀਡਰ ਨਹੀਂ ਗਏ ਉਹਨਾਂ ਦੀ ਕੋਠੀ ਦੇ ਵਿੱਚ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਕਿਸੇ ਵਕਤ ਵੀ ਲਾਇਆ ਜਾ ਸਕਦਾ, ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਵੋਟਰਾਂ ਨੂੰ ਇੱਕ ਹੋਰ ਇਹਦਾ ਕਾਂਗਰਸ ਦਾ ਜੋ ਮੈਂ ਅੰਦਰੂਨੀ ਰਿਪੋਰਟ ਪੜ੍ਹੀ ਹੈ, ਜੋ ਮੈਂ ਪੜ੍ਹੀ ਆ, ਉਹ ਆਮ ਆਦਮੀ ਪਾਰਟੀ ਨੂੰ ਇੱਕ ਇਹੋ ਜਿਹਾ ਚਿਹਰਾ ਦੇਣਾ ਚਾਹੁੰਦੇ ਆ ਜਿਹੜਾ ਜ਼ਮੀਨੀ ਪੱਧਰ ਦਾ ਹੋਵੇ, ਗਰੀਬਾਂ ਦਾ ਹੋਵੇ, ਆਈਕਨ ਹੋਵੇ। ਚੰਨੀ ਜਦੋਂ ਗੱਲ ਕਰਦਾ ਤੇ ਗਰੀਬਾਂ ਦੀ ਗੱਲ ਕਰਦਾ, ਭਾਸ਼ਣਾਂ 'ਚ ਗਰੀਬਾਂ ਦੀ ਗੱਲ ਕਰਦਾ ਤੇ ਜ਼ਮੀਨ ਦੀ ਗੱਲ ਕਰਦਾ, ਮੰਜੇ 'ਤੇ ਬੈਠਣ ਦੀ ਗੱਲ ਕਰਦਾ ਤੇ ਪਿੰਡਾਂ ਦੀ ਗੱਲ ਕਰਦਾ, ਤੇ ਪੰਜਾਬ ਦੇ ਲੋਕ ਇਹੀ ਚਾਹੁੰਦੇ ਆ। ਸੋ ਉਹ ਪੰਜਾਬ ਦੀ ਹੁਣ ਜੇ ਕਿਸੇ ਰਜਵਾੜੇ ਨੂੰ ਦੇ ਦੇਣਗੇ, ਉਹ ਉਤਰੇਗਾ ਹੀ ਨਹੀਂ ਜਹਾਜ਼ 'ਚੋਂ, ਲਗਜ਼ਰੀ ਗੱਡੀ 'ਚੋਂ ਨਹੀਂ ਉਤਰੂਗਾ। ਚੰਨੀ ਦੀਆਂ ਪੁਰਾਣੀਆਂ ਜਿਹੜੀਆਂ ਵੀਡੀਓ ਵੀ ਨਸ਼ਰ ਹੁੰਦੀਆਂ ਜਾਂ ਉਹਦੀਆਂ ਫੋਟੋਆਂ ਆਉਂਦੀਆਂ, ਉਹ ਇਹੀ ਆਉਂਦੀਆਂ ਕਿ ਉਹ ਮੰਜੇ 'ਤੇ ਬਹਿ ਕੇ ਰੋਟੀ ਖਾਣ ਡਿਆ, ਢਾਬੇ 'ਤੇ ਬੈਠ ਕੇ ਦਾਲ ਨੂੰ ਤੜਕਾ ਲਾਉਣ ਡਿਆ, ਤੇ ਲੋਕ ਉਹ ਸਮਝਦੇ ਨੇ ਕਿ ਚੰਨੀ ਸਾਡਾ ਆਪਣਾ। ਫਿਰ ਜਿਹੜੀ ਜਲੰਧਰ ਲੋਕ ਸਭਾ ਦੇ ਵਿੱਚ ਰਿਕਾਰਡ ਤੋੜ ਵੋਟ ਪਈ ਆ, ਉਹ ਤੋਂ ਹਾਈ ਕਮਾਨ ਨੂੰ ਇਹ ਹੈਗਾ ਕਿ ਅੱਜ ਵੀ ਚੰਨੀ ਮਾਲਵੇ 'ਚ ਭਾਵੇਂ ਘੱਟ ਪਪੂਲਰ ਹੋਵੇ, ਮਾਝ ਦੁਆਬੇ ਦੇ ਵਿੱਚ ਚੰਨੀ ਦੀ ਲਹਿਰ ਹੈਗੀ ਆ। ਹੁਣ ਉਹਦਾ ਮਾਲਵੇ ਦੇ ਵਿੱਚ ਕਿੰਨਾ ਅਸਰ ਪੈਂਦਾ, ਚੰਨੀ ਕਿੰਨਾ ਕਰਦਾ, ਮਜ਼੍ਹਬੀ ਸਿੱਖਾਂ ਦੇ ਵਿੱਚ ਅੱਗੇ ਕਿੱਦਾਂ ਲੈ ਕੇ ਜਾਂਦੇ ਆ, ਕਿਉਂਕਿ ਉਹਨਾਂ ਦੀਆਂ ਵੀ ਮਜ਼੍ਹਬੀ ਸਿੱਖਾਂ ਦੀਆਂ ਵੀ ਜਿਹੜੀਆਂ 15 ਵਿਧਾਨ ਸਭਾ ਸੀਟਾਂ ਦੇ ਵਿੱਚ ਬਹੁਤ ਜ਼ਿਆਦਾ ਵੋਟ ਹੈ, ਪਕੜ ਹੈ। ਸੋ ਦੇਖੋ, ਗੱਲ ਨਹੀਂ ਸਮਝਦੇ ਪਏ, ਕੋਸ਼ਿਸ਼ ਤਾਂ ਕਾਂਗਰਸ ਪਾਰਟੀ ਕਰੇਗੀ, ਚਿਹਰੇ ਬਦਲਣ ਕਰਕੇ ਹੀ ਜਿਹੜਾ ਨਿਜ਼ਾਮ ਬਦਲਣਾ।
ਦੋਸਤੋ, ਤੁਹਾਡੀਆਂ ਗੱਲਾਂ ਤੋਂ ਐਵੇਂ ਹੀ ਲੱਗ ਰਿਹਾ ਕਿ ਆਉਂਦੇ ਸਮੇਂ ਦੇ ਵਿੱਚ 27 ਤੋਂ ਪਹਿਲਾਂ ਪਹਿਲਾਂ ਸੀਐਮ ਚਿਹਰੇ ਨੂੰ ਵੀ ਲੈ ਕੇ ਵੀ ਚਰਨਜੀਤ ਸਿੰਘ ਚੰਨੀ ਦੇ ਆਲੇ ਦੁਆਲੇ ਗੇਮ ਘੁੰਮ ਸਕਦੀ ਹੈ।
ਨਹੀਂ ਦੇਖੋ, ਸੀਐਮ ਨਾ ਮੈਨੂੰ ਲੱਗਦਾ ਕਿ ਕਾਂਗਰਸ ਐਲਾਨੇਗੀ ਨਹੀਂ ਐਤਕੀ।
ਅੱਛਾ।
ਉਹਦਾ ਕਾਰਨ ਕੀ ਹੈ ਕਿ ਕਾਂਗਰਸ ਨੇ ਕਈ ਸੂਬਿਆਂ ਦੇ ਵਿੱਚ ਇਹ ਪ੍ਰੈਕਟਿਸ ਕਰਕੇ ਦੇਖੀ ਹੈ ਕਿ ਜੇ ਅਸੀਂ ਸੀਐਮ ਦਾ ਕੈਂਡੀਡੇਟ ਕਿਸੇ ਨੂੰ ਫੋਕਸ ਕਰਕੇ ਕਰਦੇ ਹਾਂ ਤੇ ਦੂਜੀ ਲੌਬੀ ਉਹਨੂੰ ਹਰਾਉਣ ਤੁਰ ਜਾਂਦੀ ਆ। ਹੁਣ ਹਰਿਆਣੇ 'ਚ ਸਾਰਾ ਕਲੀਅਰ ਮੈਸੇਜ ਦੇ ਦਿੱਤਾ ਗਿਆ ਸੀ, ਹੁੱਡਾ ਜੀ ਚੀਫ ਮਿਨਿਸਟਰ ਬਣ ਰਹੇ ਆ, ਤੇ ਸਭ ਨੂੰ ਪਤਾ ਦੂਜੇ ਗੁੱਟ ਨੇ ਉਹਨਾਂ ਨੂੰ ਕਿਵੇਂ ਹਰਾਇਆ। ਸੋ ਕਰਨਾਟਕਾ ਦਾ ਜਿਹੜਾ ਉਹਨਾਂ ਦਾ ਪ੍ਰਯੋਗ ਹੈਗਾ, ਉਹਨੂੰ ਪੰਜਾਬ 'ਚ ਦੁਹਰਾਉਣ ਦੀ ਕੋਸ਼ਿਸ਼ ਹੈ ਉਹਨਾਂ ਦੀ ਕਿ ਸਾਰਿਆਂ ਨੂੰ ਮਿਲ ਕੇ ਲੜਾਓ, ਇਹ ਬਾਅਦ 'ਚ ਡਿਸਾਈਡ ਕਰਾਂਗੇ ਕਿਹਨੂੰ ਬਣਾਉਣਾ। ਇੱਕ ਵਾਰ ਜਦੋਂ ਜਿੱਤ ਜਾਂਦੇ ਆ, ਫਿਰ ਬੰਦਾ ਕਹਿੰਦਾ ਯਾਰ ਜਿੱਤ ਗਏ ਆ, ਚਲੋ ਮੰਤਰੀ ਬਣ ਰਹੇ ਆ, ਮੰਤਰੀ ਤਾਂ ਬਣੀ ਹੈ, ਚੀਫ ਮਿਨਿਸਟਰ ਨਾ ਸਹੀ। ਲੇਕਿਨ ਮੈਨੂੰ ਲੱਗਦਾ ਕਿ ਕਾਂਗਰਸ ਨੂੰ ਪਹਿਲਾਂ ਇਸ ਫਾਰਮੂਲੇ 'ਤੇ ਐਤਕੀ ਇਹੀ ਚੱਲ ਰਹੀ ਹੈ ਕਿ ਸਾਰੀ ਕਾਂਗਰਸ ਨੂੰ ਇਕਜੁੱਟ ਕਰਕੇ ਪਹਿਲਾਂ ਲੜਾਓ, ਪਹਿਲਾਂ ਅਸੀਂ ਪੰਜਾਬ ਜਿੱਤੀਏ, ਉਸ ਤੋਂ ਬਾਅਦ ਦੇਖਾਂਗੇ ਕੀ ਕਰਨਾ। ਕਿਉਂਕਿ ਪੰਜਾਬ ਤਾਂ 30-35 ਸੀਟਾਂ 'ਤੇ ਤਾਂ ਬਿਲਕੁਲ ਕਾਂਗਰਸ ਹੈ ਹੀ ਨਹੀਂ ਗੀ, ਕਈ ਸੀਟਾਂ 'ਤੇ ਕਾਂਗਰਸ ਹੀ ਹੈ ਨਹੀਂ ਗੀ, ਉਮੀਦਵਾਰ ਹੀ ਹੈ ਨਹੀਂ ਗੇ। ਕਾਂਗਰਸ ਨੂੰ ਤਾਂ ਜ਼ੀਰੋ ਤੋਂ ਸ਼ੁਰੂ ਕਰਨਾ ਪੈਣਾ ਅਤੇ ਹਜੇ ਟਾਈਮ ਲੱਗਣਾ 6-8 ਮਹੀਨੇ ਕਾਂਗਰਸ ਨੂੰ ਖੜ੍ਹੇ ਹੁੰਦਿਆਂ। ਸੋ ਮੈਨੂੰ ਕਿਉਂਕਿ ਰਾਜਾ ਵੜਿੰਗ ਦੇ ਕਰਕੇ ਨੁਕਸਾਨ ਵੀ ਬਹੁਤ ਹੋਇਆ। ਹੁਣ ਜਿਹੜਾ ਮੈਨੂੰ ਲੱਗਦਾ ਹੈ ਕਿ ਜਿਹੜਾ ਕਾਂਗਰਸ ਪੰਜਾਬ ਨੂੰ ਲੈ ਕੇ ਗੰਭੀਰ ਹੋ ਗਈ ਹੈ, ਸੀਰੀਅਸ ਹੋ ਗਈ ਹੈ। ਔਰ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮੈਨੂੰ ਇਨਪੁਟ ਮਿਲ ਰਹੇ ਨੇ, ਜੋ ਮੇਰੇ ਸੋਰਸਿਸ ਕਹਿ ਰਹੇ ਨੇ ਕਿ ਕਾਂਗਰਸ ਦੇ ਵਿੱਚ ਸਭ ਕੁਝ ਬਦਲਿਆ ਜਾ ਰਿਹਾ।
ਅੱਛਾ, ਮੈਂ ਅੰਤ ਵਿੱਚ ਡਾਕਟਰ ਸਾਹਿਬ ਇੱਕ ਸਵਾਲ ਪੁੱਛਣਾ ਚਾਹੁੰਦਾ। ਜਦੋਂ ਪ੍ਰਧਾਨ ਦੀ ਗੱਲ ਚੱਲਦੀ ਹੈ, ਕਾਂਗਰਸ 'ਚ ਪਰਿਵਰਤਨ ਦੀ ਗੱਲ ਚੱਲਦੀ ਹੈ, ਨਵਜੋਤ ਸਿੰਘ ਸਿੱਧੂ ਨੂੰ ਬਾਹਰ ਨਹੀਂ ਰੱਖਿਆ ਜਾ ਸਕਦਾ। ਮੈਂ ਹਾਲ ਹੀ ਦੇ ਵਿੱਚ ਖਬਰ ਪੜ੍ਹੀ ਸੀ, ਕਹਿੰਦੇ ਨਵਜੋਤ ਸਿੰਘ ਸਿੱਧੂ ਦੁਬਾਰਾ ਐਕਟਿਵ ਹੋ ਸਕਦੇ ਨੇ, ਪਰ ਹੁਣ ਕੀ ਸਥਿਤੀ ਹੋਵੇਗੀ ਜੀ?
ਦੇਖੋ, ਐਕਟਿਵ ਹੋ ਸਕਦੇ ਤੇ ਐਕਟਿਵ ਹੋਣਾ ਦੋ ਚੀਜ਼ਾਂ ਦਾ ਫਰਕ ਹੈ।
ਜੀ।
ਪਹਿਲੀ ਗੱਲ, ਕਾਂਗਰਸ ਮੈਨੂੰ ਲੱਗਦਾ ਕਿ ਹੁਣ ਉਹਨੂੰ ਸਪੇਸ ਨਹੀਂ ਦੇਵੇਗੀ ਪੰਜਾਬ 'ਚ।
ਓਕੇ।
ਉਹਨਾਂ ਨੇ ਪੁਰਾਣੇ ਸਮੇਂ ਦੇ ਵਿੱਚ ਦੇਖ ਲਿਆ ਕਿ ਸਿੱਧੂ ਜਦੋਂ ਚੱਲਦੇ ਨੇ ਫਿਰ ਬੇਲਗਾਮ ਹੋ ਜਾਂਦੇ ਨੇ, ਫਿਰ ਹਾਈ ਕਮਾਨ ਦੀ ਪਰਵਾਹ ਨਹੀਂ ਕਰਦੇ। ਸੋ ਨੁਕਸਾਨ ਕਾਂਗਰਸ ਦਾ ਹੋਵੇ, ਕਾਂਗਰਸ 4 ਸਾਲ ਕਾਂਗਰਸ ਲੜੀ ਵੀ ਹੈ, ਕਾਂਗਰਸ ਨੇ ਪਰਚੇ ਵੀ ਦਰਜ ਕਰਾਏ ਹੈ। ਕਿਵੇਂ ਕਾਂਗਰਸੀ ਕਹਿਣਗੇ ਕਿ 4 ਸਾਲ ਜਿਹੜਾ ਨਹੀਂ ਪੋਲੀਟੀਕਲੀ ਐਕਟਿਵ ਰਿਹਾ, ਅੱਜ ਲਿਆ ਕੇ ਤੁਸੀਂ ਸਾਡੇ ਸਿਰ 'ਤੇ ਬਿਠਾ ਦਿਓ। ਇੱਥੇ ਦੇ ਲੀਡਰ ਨੇ, ਤ੍ਰਿਪਤ ਬਾਜਵਾ ਨੇ, ਸੁਖਜਿੰਦਰ ਰੰਧਾਵਾ ਨੇ, ਕਿੱਦਾਂ ਟੋਲਰੇਟ ਕਰਨਗੇ ਯਾਰ ਸਾਰੇ? ਕਿਵੇਂ ਚੰਨੀ ਕਹਿਣਗੇ ਵੀ ਲਿਆ ਕੇ ਬਿਠਾ ਦਿਓ ਸਿਰ 'ਤੇ, ਜਿਨ੍ਹਾਂ ਨੇ ਕਾਂਗਰਸ ਦੇ ਖਿਲਾਫ ਹੀ ਪ੍ਰਧਾਨ ਰਹਿੰਦੇ ਹੋਏ ਕੰਮ ਕੀਤਾ ਹੋਵੇ। ਦੇਖੋ, ਮੈਂ ਉਹੀ ਅੱਜ ਤੁਹਾਨੂੰ ਚੀਜ਼ਾਂ ਸਮਝਾਉਣਾ, ਜਿਹੜੇ ਸਾਰੇ ਵਿਰੋਧੀ ਧੜੇ ਵੀ ਸੀਗੇ ਨਾ, ਅੱਜ ਉਹ ਚੰਨੀ ਦੀ ਕੋਠੀ ਸੀਗੇ। ਨਵਤੇਜ ਚੀਮਾ, ਰਾਣੇ ਗੁਰਜੀਤ ਦਾ ਕੱਟੜ ਵਿਰੋਧੀ ਉੱਥੇ, ਦੋਨੋਂ ਹੀ ਉੱਥੇ ਸੀ।
ਦੋਨੇ ਓਕੇ।
ਸੁਖਪਾਲ ਖਹਿਰਾ ਰਾਣੇ ਗੁਰਜੀਤ ਦਾ ਕੱਟੜ ਵਿਰੋਧੀ, ਸੁਖਪਾਲ ਖਹਿਰਾ ਵੀ ਉੱਥੇ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਕੀ ਹੈ?
ਇਕੱਠੇ ਹੋਏ।
ਇਕੱਠੇ ਹੋ ਗਏ ਨਾ। ਇਹਦਾ ਮਤਲਬ ਇੱਕ ਪੁਆਇੰਟ 'ਤੇ ਜੇ ਦੋਨੋਂ ਧੜੇ ਆਏ ਆ ਤੇ ਫਿਰ ਕੋਈ ਨਾ ਕੋਈ ਹਾਈ ਕਮਾਨ ਦਾ ਸੰਦੇਸ਼ ਹੈ। ਬਾਕੀ ਨਵਜੋਤ ਸਿੰਘ ਸਿੱਧੂ ਨਹੀਂ ਅੱਜ ਆਇਆ ਤੇ ਇਸ ਦਾ ਮਤਲਬ ਕਾਂਗਰਸ ਹਾਈ ਕਮਾਨ ਨੇ ਸਿੱਧਾ ਸਿੱਧਾ ਕਿਹਾ ਹੋਇਆ ਵੀ ਪਰੇ ਹੋ ਕੇ ਚੱਲੋ, ਹਜੇ ਆਪਾਂ ਰਿਸਕ ਨਹੀਂ ਲੈਣਾ ਕਿਉਂਕਿ ਨੁਕਸਾਨ ਹੋਏਗਾ, ਬਹੁਤ ਜ਼ਿਆਦਾ ਨੁਕਸਾਨ ਹੋਏਗਾ। 4 ਸਾਲਾਂ ਬਾਅਦ ਆ ਕੇ ਇੱਕਦਮ ਤੁਸੀਂ ਸਿਰ ਤੇ ਬਿਠਾਓਗੇ, ਸਾਰੀ ਕਾਂਗਰਸ ਉਥਲ ਪੁਥਲ ਹੋ ਜਾਏਗੀ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਕਾਂਗਰਸ ਦੀ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਪਰ ਐਂ ਲੱਗਦਾ ਹੈ ਕਿ ਜੋ ਕੰਮ ਕਰਨ ਤੋਂ ਰਾਜਾ ਵੜਿੰਗ ਅਸਫਲ ਹੋ ਗਏ ਸੀ, ਉਹ ਹੁਣ ਚਰਨਜੀਤ ਸਿੰਘ ਚੰਨੀ ਸ਼ਾਇਦ ਕਰ ਦਿਖਾਉਣਗੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।